ਮੁਹੰਮਦ ਮੁਸਤਫਾ ਵਾਲੇ ਮਾਮਲੇ ਦੇ ਵਿੱਚ ਵੀ ਕਹਿੰਦੇ ਜੀ ਖਾਸਾ ਸਖਤ ਫੈਸਲਾ ਇੱਕ ਤਰ੍ਹਾਂ ਨਾਲ ਆ ਗਿਆ। ਡੀਜੀਪੀ ਰਹੇ ਮੁਹੰਮਦ ਮੁਸਤਫਾ ਦੇ ਮੁੰਡੇ ਦੇ ਮਾਮਲੇ ਦੇ ਵਿੱਚ, ਕਤਲ ਮਾਮਲੇ ਦੇ ਵਿੱਚ ਜਾਂ ਉਹਦੀ ਮੌਤ ਦੇ ਮਾਮਲੇ ਦੇ ਵਿੱਚ ਆਖਰ ਕੇਂਦਰ ਸਰਕਾਰ ਨੇ ਸੀਬੀਆਈ ਜਾਂਚ ਦੀ ਮਨਜ਼ੂਰੀ ਦੇ ਦਿੱਤੀ ਹੈ। ਕੇਂਦਰ ਦੀ ਮਨਜ਼ੂਰੀ ਤੋਂ ਬਾਅਦ ਸੀਬੀਆਈ ਜਾਂਚ ਦਾ ਰਾਹ ਖੁੱਲ੍ਹ ਗਿਆ। ਸੀਬੀਆਈ ਨੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੇ ਉੱਤੇ, ਉਹਨਾਂ ਦੀ ਧਰਮ ਪਤਨੀ ਰਜੀਆ ਸੁਲਤਾਨਾ ਦੇ ਉੱਤੇ ਤੇ ਉਹਨਾਂ ਦੀ ਨੂੰਹ, ਮਤਲਬ ਜਿਹੜਾ ਮੁੰਡੇ ਦੇ ਮੌਤ ਹੋਈ ਆ ਉਹਦੀ ਘਰ ਵਾਲੀ, ਉਹਨਾਂ ਤਿੰਨਾਂ ਦੇ ਉੱਤੇ, ਹੈ ਨਾ, ਉਹਨਾਂ ਨੂੰ ਵੀ ਆਰੋਪੀਆਂ 'ਚ ਸ਼ਾਮਲ ਕਰ ਲਿਆ। ਯੂਪੀ ਦੇ ਰਹਿਣ ਵਾਲੇ ਪੰਜਾਬ ਦੇ ਸਾਬਕਾ ਪੁਲਿਸ ਮੁਖੀ ਡੀਜੀਪੀ ਮੁਹੰਮਦ ਮੁਸਤਫਾ ਮਲੇਰਕੋਟਲਾ 'ਚ ਤਿੰਨ ਵਾਰ ਅਤੇ ਉਹਨਾਂ ਦੀ ਤਿੰਨ ਵਾਰ ਮਲੇਰਕੋਟਲਾ ਤੋਂ ਪਤਨੀ ਜਿਹੜੀ ਐਮਐਲਏ ਰਹੀ, ਮੰਤਰੀ ਵੀ ਰਹੀ, ਰਜੀਆ ਸੁਲਤਾਨਾ, ਉਹਨਾਂ ਦੀ ਧੀ ਤੇ ਨੂੰਹ, ਉਹਨਾਂ ਦੇ ਖਿਲਾਫ ਸੀਬੀਆਈ ਜਾਂਚ ਨੂੰ ਮਨਜ਼ੂਰੀ ਮਿਲ ਗਈ ਹੈ ਔਰ ਕਾਰਵਾਈ ਸ਼ੁਰੂ ਹੋ ਗਈ ਹੈ। ਇਸ ਦੇ ਖਿਲਾਫ ਸੀਬੀਆਈ ਨੇ ਹੱਤਿਆ, ਅਪਰਾਧਿਕ ਸਾਜ਼ਿਸ਼ ਰਚਣ ਦੀ ਧਾਰਾ ਤਹਿਤ ਐਫਆਈਆਰ ਦਰਜ ਕਰ ਲਈ ਹੈ ਤੇ ਇਹਨਾਂ ਚਾਰਾਂ ਉੱਤੇ ਅਕੀਲ ਅਖਤਰ ਦੀ ਹੱਤਿਆ ਦੇ ਦੋਸ਼ ਲੱਗ ਰਹੇ ਨੇ। ਸੋ ਹੁਣ ਦੇਖਦੇ ਹਾਂ ਜੀ ਇਹ ਕੀ ਸਾਬਤ ਹੁੰਦੇ ਨੇ ਜਾਂ ਨਹੀਂ। 16 ਅਕਤੂਬਰ ਦੀ ਦੇਰ ਰਾਤ ਨੂੰ ਪੰਚਕੂਲਾ 'ਚ ਮੌਤ ਹੋ ਗਈ ਸੀ ਉਹਦੀ। ਉਸ ਤੋਂ ਬਾਅਦ ਇਹ ਸਾਰੀ ਕਾਰਵਾਈ ਵਿੱਢੀ ਗਈ ਹੈ। ਸੋ 1985 ਬੈਚ ਦੇ ਮੁਹੰਮਦ ਮੁਸਤਫਾ ਕੈਪਟਨ ਅਮਰਿੰਦਰ ਦੇ ਵੀ ਨੇੜੇ ਮੰਨੇ ਜਾਂਦੇ ਰਹੇ ਨੇ ਹੈਂ, ਤੇ ਉਹਨਾਂ ਦੀ ਪਤਨੀ ਕਾਂਗਰਸ ਵੱਲੋਂ ਐਮਐਲਏ ਵੀ ਬਣਦੀ ਰਹੀ ਆ। ਸੋ ਹੁਣ ਡਰੱਗ ਜਿਹੜੀ ਸਿੱਟ ਬਣੀ ਸੀ ਪਹਿਲਾਂ, ਤੇ ਸਿੱਟ ਨੇ ਜੋ ਕੁਝ ਲੱਭਿਆ ਸੀ, ਕਹਿੰਦੇ ਪਟਿਆਲਾ ਦੇ ਨਸ਼ਾ ਮੁਕਤੀ ਸੈਂਟਰ ਤੋਂ ਵੀ ਕਾਫੀ ਦਸਤਾਵੇਜ਼ ਇਕੱਠੇ ਕੀਤੇ ਸੀ, ਨੌਕਰਾਂ, ਸਿਕਿਉਰਟੀਆਂ ਗਾਰਡ ਵਾਲਿਆਂ ਤੋਂ, ਨੇੜੇ ਵਾਲਿਆਂ ਤੋਂ ਵੀ ਕਾਫੀ ਕੁਝ ਇਕੱਠਾ ਕੀਤਾ ਸੀ, ਤੇ ਹੁਣ ਉਹ ਸਾਰਾ ਕੁਝ ਕਹਿੰਦੇ ਜੀ ਸੀਬੀਆਈ ਨੂੰ ਸੌਂਪ ਦੇਣਗੇ। ਉਸ ਤੋਂ ਬਾਅਦ ਸਾਰੀ ਕਾਰਵਾਈ ਸੀਬੀਆਈ ਨੇ ਚਲਾਉਣੀ ਆ ਕਿ ਉਸ ਮਾਮਲੇ ਦੇ ਵਿੱਚ ਕਿਵੇਂ ਅੱਗੇ ਵਧਦੀ ਆ, ਇਹ ਵੀ ਪਹਿਲੂ ਹੈਗਾ।